ਸਮਾਣਾ 'ਚ ਬੀਤੀ ਰਾਤ ਇੱਕ ਪਰਿਵਾਰ ਆਪਣੇ ਮੱਥਾ ਟੇਕਣ ਦੇ ਲਈ ਜਨਮ ਅਸ਼ਟਮੀ ਦੀ ਝਾਂਕੀਆਂ ਦੇਖਣ ਲਈ ਗਿਆ ਸੀ ਮਲਕਾਣਾ ਪੱਤੀ ਤੋਂ, ਜਿਸ ਦੇ ਵਿੱਚ ਇੱਕ ਵਿਸ਼ਾਲ ਨਾਮ ਦਾ ਇੱਕ ਬੱਚ- ਲੜਕਾ ਹੈ ਜਿਹੜਾ ਕਿ ਵੀ ਸਕੂਲ 'ਚ ਵਿਦਿਆਰਥੀ ਹੈ। ਉਹ ਆਪਣੀ ਭੈਣਾਂ ਨਾਲ ਜਾ ਰਿਹਾ ਸੀ ਤੇ ਉਹਦੇ ਪਰਿਵਾਰ ਦੇ ਉਹਦੀ ਮਾਤਾ ਵੀ ਉਹਦੇ ਨਾਲ ਸੀ, ਲੇਕਿਨ ਜਬ ਉਹਦੀ ਭੈਣਾਂ ਨੂੰ ਕੁਝ ਸ਼ਰਾਰਤੀ ਤੱਤਵਾਂ ਵੱਲੋਂ ਛੇੜਿਆ ਗਿਆ ਤਾਂ ਉਹਨੇ ਉਹਨੂੰ ਰੋਕਿਆ ਵੀ ਤੁਸੀਂ ਇਸ ਤਰ੍ਹਾਂ ਕਿਉਂ ਬੋਲਦੇ ਹੋ, ਤਾਂ ਉਹਨਾਂ ਨੇ ਉਸ ਦੇ ਨਾਲ ਮਾਰਪੀਟ ਕੀਤੀ ਹੈ, ਉਹਦੇ ਸੱਟਾਂ ਲੱਗੀਆਂ ਹੈ। ਉਹਨੂੰ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ ਔਰ ਉਸਨੇ ਇਹ ਵੀ ਦੱਸਿਆ ਕਿ ਮੇਰੇ ਕੋਲ ਮੋਬਾਈਲ ਫੋਨ ਸੀ, ਉਹ ਵੀ ਖੋ ਕੇ ਲੈ ਗਏ। ਸਮਾਣਾ ਸਿਟੀ ਪੁਲਿਸ ਨੂੰ ਡਾਕਟਰਾਂ ਨੇ ਇਸ ਦੀ ਸੂਚਨਾ ਦਿੱਤੀ ਹੈ। ਸਿਟੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਵਿਸ਼ਾਲ ਕੁਮਾਰ ਬੀਰਬਲ ਦਾਸ। ਰਾਤ ਫੈਮਿਲੀ ਨਾਲ ਘੁੰਮਣ ਗਏ, ਉਸ ਤੋਂ ਬਾਅਦ ਵਾਪਸ ਆਉਣ ਲੱਗੇ ਕਿ ਦੋ ਤਿੰਨ ਮੁੰਡੇ ਖੜ੍ਹੇ ਸੀਗੇ, ਸ਼ਰਾਬ ਪੀਤੇ ਸੀ, ਕੁੜੀਆਂ ਛੇੜ ਰਹੇ ਸੀਗੇ। ਅਸੀਂ ਰੋਕਿਆ, ਉਹ ਕੁੱਟਮਾਰ ਕਰਨ ਲੱਗ ਗਏ। ਉੱਥੋਂ ਦੀ ਤਿੰਨ ਚਾਰ ਹੋਰ ਆ ਗਏ, ਉਹਨਾਂ ਨੇ ਸਿਰ 'ਚ ਰਾੜ ਮਾਰੀ, ਇੰਨੇ 'ਚ ਉਹ ਫਰਾਰ ਹੋ ਗਏ। ਮੇਰਾ ਫੋਨ ਲੈ ਗਏ ਬਸ। ਫਿਰ ਇੰਨੇ 'ਚ ਸੱਟ ਲੱਗੀ ਹੈ। ਫਿਰ ਨਾ, ਹੋਰ ਕੋਈ ਸੱਟ ਨਹੀਂ ਮਾਰੀ, ਬਚ ਗਏ ਇੰਨੇ 'ਚ।
ਔਰ ਤਾਂ ਨਹੀਂ ਸੱਟਾਂ ਮਾਰੀ ਗਈ?
ਰੇਖਾ ਰਾਣੀ।
ਹਾਂ, ਇਹ ਤੁਹਾਡਾ ਬੇਟਾ ਹੈ ਵਿਸ਼ਾਲ?
ਹਾਂਜੀ, ਅਸੀਂ ਪੰਜਮੁਖੀ ਮੰਦਿਰ ਦੇ ਨਾਲ ਹੀ ਖੜੇ ਸੀ, ਪਿਛਲੇ ਸੰਤੋਸ਼ੀ ਮਾਤਾ ਮੰਦਿਰ ਤੋਂ ਵਾਪਸੀ ਆ ਰਹੇ ਸੀ। ਫਿਰ ਉਹ ਬਾਹਰ ਪਤਾ ਨਹੀਂ ਕਿੱਧਰੋਂ ਆਏ, ਕਿੱਧਰ ਡਰਿੰਕ ਡਰੁੰਕ ਕੀਤੀ ਹੋਈ ਸੀ।
ਕਾਸਤੇ ਸੀ ਮੁੰਡੇ?
ਮੋਟਰਸਾਈਕਲ ਤੇ ਸੀ, ਪੈਦਲ ਵੀ ਸੀ। ਬਾਅਦ ਚ ਜਿਹੜੇ ਆਏ ਨਾ ਉਹ ਪੈਦਲ ਸੀ, ਜਿਹੜੇ ਰਾੜ ਮਾਰ ਕੇ ਗਏ ਨੇ ਸਿਰ 'ਚ। ਜਿਹੜੇ ਪਹਿਲਾਂ ਬਕਵਾਸਬਾਜ਼ੀ ਕਰ ਉਹ ਮੋਟਰਸਾਈਕਲ ਤੇ ਸੀ।
ਕੀ ਗੱਲ, ਇਹ ਅੱਗੇ ਜਾ ਰਿਹਾ ਸੀ ਬੇਟਾ ਤੁਹਾਡਾ?
ਇਹ ਗੁੜੇ ਦੇ ਨਾਲ ਸੀ। ਇਹ ਇਕੱਠੇ ਹੀ ਜਾ ਰਹੇ ਸੀ ਸਾਰੇ ਗਰੁੱਪ।
ਅੱਛਾ, ਫਿਰ ਕੀ? ਅੱਛਾ, ਗੁੜੀਆ ਨਾਲ ਜਾ ਰਹੇ ਸੀ।
ਹਾਂ।
ਫਿਰ ਕੀ ਸ਼ਰਾਰਤਾਂ ਕਰੀਆਂ ਉਹਨਾਂ ਨੇ?
ਉਹਨਾਂ ਨੇ ਕੁਛ ਪਤਾ ਨਹੀਂ ਉਹ ਕੀ ਉਹਨਾਂ ਨੇ ਕੀ ਕਿਹਾ ਰਾਤ ਨੂੰ, ਕੀ ਨਹੀਂ ਕਿਹਾ। ਇਹਨੇ ਕਿਹਾ ਬਕਵਾਸ ਕਿਉਂ ਕਰ ਰਹੇ ਹੋ? ਉਹਨੇ ਕਿਹਾ ਤੇਰਾ, ਉਹਨੇ ਵੀ ਗਾਲ ਕੱਢਤੀ ਹੋਣੀ, ਇਹਨੇ ਵੀ ਕੱਢਤੀ ਹੋਣੀ। ਉਹਨਾਂ ਨੇ ਇਹਨੂੰ ਢਾਹ ਲਿਆ। ਹੱਥ 'ਚ ਮੋਬਾਈਲ ਸੀ, ਆਈਫੋਨ ਸੀ ਵੱਡਾ।
ਫੋਨ ਲੈ ਗਏ?
ਹਾਂ, ਫੋਨ ਲੈ ਗਏ, ਫੋਨ ਨਹੀਂ ਦੇ ਰਹੇ ਨੇ ਤੇ ਰਾੜ ਮਾਰੀ ਇਸ ਰਾਤ ਦੀ। ਪੁਲਿਸ ਨੂੰ ਰਾਤ ਗਏ ਸੀ, ਹੈਗਾ ਕੋਈ ਨਹੀਂ ਸੀ ਸਿਟੀ ਥਾਣੇ 'ਚ। ਫਿਰ ਸਵੇਰੇ ਹੁਣ ਕਰਕੇ ਆਏ ਨੇ, ਇੱਥੇ ਪਰਚਾ ਦਰਜ ਕਰਵਾ ਰਹੇ ਹਾਂ ਹਸਪਤਾਲ 'ਚ।
ਇਹਦੇ ਸਿਰ ਤੇ ਸੱਟ ਸੀ ਜੀ। ਇਹਦੀ ਹਿਸਟਰੀ ਸੀ ਕਿ ਇਹ ਕੱਲ ਮੰਦਿਰ ਗਏ ਹੋਣੇ ਆ ਤੇ ਇਹ ਕੁਝ ਕਹਿੰਦਾ ਮੈਂ ਸਿਸਟਰਸ ਨਾਲ, ਆਪਣੀ ਕਜ਼ਨਸ ਨਾਲ ਸੀਗਾ ਤੇ ਕਿਸੇ ਨੇ ਛੇੜਿਆ ਉੱਥੇ ਮੰਦਿਰ ਪੂਜਾ ਕਰਨ ਤੋਂ ਬਾਅਦ ਆ ਰਹੇ ਸੀ ਤੇ ਉਸ ਤੋਂ ਬਾਅਦ ਇਹਦੇ ਕਹਿੰਦਾ ਕਿ ਫਿਰ ਸਾਡੀ ਬਹਿਸ ਹੋ ਗਈ ਤੇ ਸੱਟ ਮਾਰ।
ਤਾਂ ਹੈ ਜੀ ਸੱਟ?
ਹਾਂ, ਇੱਕ ਸਿਰ ਤੇ ਸੱਟ ਸੀਗੀ, ਖੂਨ ਜਮਿਆ ਹੋਇਆ ਸੀ।
ਐਡਮਿਟ ਕਰ ਲਿਆ?
ਹਾਂ, ਐਡਮਿਟ ਕਰ ਲਿਆ, ਪਰਚਾ ਕਰ ਦਿੱਤਾ।
ਪੀਆਈ ਭੇਜ ਲਈ?
ਹੂੰ, ਕਰਤੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.